ਤਾਂ ਰਾਵੀ ਦੇ ਕੰਢੇ ਮੂਵੀ ਦੀ ਸਟਾਰ ਕਾਸਟ ਲੁਧਿਆਣਾ ਪੁੱਜੀ ਹੈ। ਬਾਈ ਹਰੀਸ਼ ਵਰਮਾ ਸਾਡੇ ਨਾਲ ਨੇ, ਗੱਲਬਾਤ ਕਰਨੀ। ਬਾਈ ਜੀ, ਟਾਈਟਲ ਸੁਣ ਕੇ Punjab, ਪੰਜਾਬੀ ਤੇ ਪੰਜਾਬੀ ਦਾ ਸੁਨੇਹਾ ਕਿਤੇ ਨਾ ਕਿਤੇ ਫਿਲਮ ਦੇ ਵਿੱਚੋਂ ਨਜ਼ਰ ਆਉਂਦਾ ਝਲਕ ਪਰ ਅਸਲੀਅਤ ਦੇ ਵਿੱਚ ਤੁਸੀਂ ਦੱਸ ਸਕਦੇ ਹੋ, ਤੁਸੀਂ ਕੰਮ ਕੀਤਾ, ਕਿਸ ਤਰੀਕੇ ਦੀ?
1 to 1 ਕਰਨਾ।
ਬਹੁਤ ਸੋਹਣੀ ਫਿਲਮ ਹੈ ਜੀ। ਮੈਂ ਪਿਛਲੇ 1.5 ਸਾਲ ਤੋਂ ਕਿਸੇ ਫਿਲਮ ਨੂੰ ਹਾਂ ਨਹੀਂ ਸੀ ਕਹਿ ਰਿਹਾ, ਹਾਂ ਨਹੀਂ ਸੀ ਕਹਿ ਰਿਹਾ ਮੀਨਸ ਮੈਨੂੰ ਸਟੋਰੀ ਨਹੀਂ ਸੀ ਸਮਝ ਆ ਰਹੀ, ਕਿਰਦਾਰ ਨਹੀਂ ਸੀ
ਹੂੰ
ਸੁਣਨੇ ਭਾਈ ਨਾਲ
ਸਮਝ ਆ ਰਿਹਾ ਮੇਰਾ। ਇਸ ਫਿਲਮ ਦਾ ਆਇਆ, ਮੈਂ ਉਸ ਨੂੰ ਹਾਮੀ ਭਰੀ।
ਹੂੰ
ਇਹਦਾ ਬਹੁਤ ਵੱਡਾ ਕਾਰਨ ਪੰਕਜ ਸਰ ਵੀ ਨੇ। ਦੇਖੋ, ਆਪਾਂ ਫੈਸਲੇ ਕਿੱਦਾਂ ਲੈਂਦੇ ਹਾਂ ਜ਼ਿੰਦਗੀ ਦੇ, ਆਪਾਂ ਵੱਡਿਆਂ ਤੋਂ ਸਿੱਖਦੇ ਹਾਂ।
ਜੀ ਜੀ।
ਜੇ ਮੈਂ ਇਸ ਫਿਲਮ ਦੇ ਬਾਰੇ ਜਦੋਂ ਮੈਨੂੰ ਪਤਾ ਲੱਗਾ ਪੰਕਜ ਸਰ ਨੇ ਹਾਮੀ ਭਰੀ ਹੈ, ਤੇ ਮੈਂ ਕਿਹਾ ਜੇ ਉਹਨਾਂ ਨੇ ਐਡੇ ਐਡੇ ਸੂਝਵਾਨ ਬੰਦੇ ਨੇ, ਉਹ ਕਲਾਕਾਰ ਨੇ, ਇੰਨਾ ਐਕਸਪੀਰੀਅੰਸ ਹੈ ਉਹਨਾਂ ਦੇ ਕੋਲ, ਉਹਨਾਂ ਨੇ ਹਾਮੀ ਭਰੀ ਹੈ ਕਿਸੇ ਸਕ੍ਰਿਪਟ ਨੂੰ, ਸਕ੍ਰਿਪਟ ਦਮ ਹੋਣਾ, ਮੈਂ ਫੈਸਲਾ ਲਿਆ।
ਹੂੰ ਹੂੰ ਜੀ।
ਤੇ ਜਦੋਂ ਮੈਂ ਸੈੱਟ 'ਤੇ ਪਹੁੰਚਿਆ, ਸਕ੍ਰਿਪਟ ਵੈਸੇ ਵੀ ਜਸ ਗਰੇਵਾਲ ਹੋਰਾਂ ਤੋਂ ਲਿਖੀ ਹੈ, ਮੈਨੂੰ ਵੈਸੇ ਵੀ ਉਹਨਾਂ 'ਤੇ ਭਰੋਸਾ ਬਹੁਤ ਹੈ, ਮੈਂ ਪਸੰਦ ਕਰਦਾ ਉਹਨਾਂ ਨੂੰ ਐਜ਼ ਐਕਟਰ। ਤੇ ਹੈਰੀ ਭੱਟੀ ਹੋਰਾਂ ਡਾਇਰੈਕਟਰ ਨੇ ਇਸ ਫਿਲਮ ਦੇ, ਪ੍ਰੋਡਿਊਸਰ ਸਾਹਿਬ ਸਾਡੇ ਨਵੇਂ ਨੇ, ਦੋ ਪ੍ਰੋਡਕਸ਼ਨਸ ਉਹਨਾਂ ਨੇ ਪਹਿਲੀ ਵਾਰੀ ਫਿਲਮ ਬਣਾਈ ਹੈ, ਬਟ ਉਹਨਾਂ ਨੇ ਆਪਣੀ ਪੂਰੀ ਵਾਹ ਲਾਈ ਇਸ ਫਿਲਮ ਨੂੰ ਬਣਾਉਣ 'ਚ। ਤੇ ਫਿਰ ਜਦੋਂ ਸੈੱਟ 'ਤੇ ਪਹੁੰਚਿਆ, ਕੰਮ ਜਿਸ ਖੂਬਸੂਰਤੀ ਨਾਲ ਕੀਤਾ ਹੈ ਡਾਇਰੈਕਟਰ ਨੇ, ਰਾਈਟਰ ਨੇ, ਕਲਾਕਾਰਾਂ ਨੇ ਕਰਵਾਇਆ ਹੈ ਮੇਰੇ ਕੋਲੋਂ, ਮੈਨੂੰ ਲੱਗਦਾ ਅਚੀਵਮੈਂਟ ਹੈ ਮੇਰੇ ਲਈ ਐਜ਼
ਤੇ ਤੁਸੀਂ ਇੱਦਾਂ ਹੀ ਬਣੀ ਕਿ ਨਹੀਂ ਗੱਲ?
ਪੰਕਜ ਨਾਲ ਕੰਮ ਕਰਕੇ ਇਸ ਤਰੀਕੇ ਲੱਗਿਆ, ਕਿਸ ਤਰੀਕੇ ਦਾ ਸੀਗਾ, ਕੋਈ ਡਰ ਸੀਗਾ ਮਨ ਦੇ ਅੰਦਰ ਵੀ ਐਡੇ ਵੱਡੇ ਸਟਾਰ ਹੁੰਦੇ ਸਾਹਮਣੇ?
ਮੇਰੀ ਮੇਰਾ ਵੀਰ
ਐਕਚੁਅਲੀ ਡਰ ਦਾ ਪਤਾ ਕੀ ਹੁੰਦਾ? ਡਰ ਤਾਂ ਇੱਦਾਂ ਦਾ ਹੁੰਦਾ ਹੈ ਕਿ ਮੇਰੀ ਗਲਤੀ ਕਰਕੇ ਉਹਨਾਂ ਨੂੰ ਰੀਟੇਕ ਨਾ ਕਰਨਾ ਪਵੇ ਐਜ਼ ਐਕਟਰ।
ਇਹ ਤੋਂ ਮੇਰੀ ਫੋਟੋ ਖਿੱਚ ਉੱਪਰ ਫੜੀ ਨਾਲ ਹੀ ਕਰ
ਜੀ।
ਤੇ ਵੱਡੇ ਨੇ, ਅਸੀਂ ਉਹਨਾਂ ਨੂੰ ਛੋਟੇ ਹੁੰਦੇ ਤੋਂ ਦੇਖ ਰਹੇ ਹਾਂ, ਜਦੋਂ ਤੋਂ ਸਮਝ ਆਈ ਹੈ, ਜਦੋਂ ਤੋਂ ਐਕਟਿੰਗ ਦੀ ਸਮਝ ਲੱਗਣ ਲੱਗੀ ਹੈ ਮਾੜੀ ਮੋਟੀ 0.1%, ਉਦੋਂ ਤੋਂ ਆਪਾਂ ਇਹ ਸਮਝਿਆ ਕਿ ਯਾਰ ਇਹੋ ਜਿਹੇ ਬੰਦਿਆਂ ਨਾਲ ਕੰਮ ਕਰਨ ਨੂੰ ਮਿਲ ਜੇ। ਹੁਣ ਮਿਲਿਆ, ਜ਼ਿੰਦਗੀ 'ਚ ਨੇ ਮੌਕਾ ਦਿੱਤਾ। ਮੈਂ ਤਾਂ ਉਹੀ ਕਹਿੰਦਾ ਕਿ ਆਮ ਬਲੈਸਡ।
ਜੀ। ਖੱਪ ਖਾਨਾ ਹੋਇਆ ਪੂਰਾ ਸੈੱਟ ਦੇ ਉੱਤੇ, ਜਿਵੇਂ ਤੁਹਾਨੂੰ ਜੇ ਦੇਖਿਆ ਜਾਵੇ ਤਾਂ ਮੈਨੂੰ ਯਾਰ ਮੇਰੇ ਖੜੀ ਬਾਈ ਦੀ ਬਾਹਲੀ ਖੱਤੇ ਸੁਭਾਅ ਦੇ ਹੈਗੇ, ਜਦੋਂ ਤੁਹਾਡੀਆਂ ਫਿਲਮਾਂ ਅਸੀਂ ਦੇਖੀਆਂ ਹੈਗੀਆਂ ਨੇ।
ਅੱਛਾ, ਨਹੀਂ, ਅਸੀਂ ਉੱਦਾਂ ਬਹੁਤ ਇੰਜੋਏ ਕੀਤਾ ਸ਼ੂਟਿੰਗ ਦੌਰਾਨ।
ਜੀ।
ਪੰਕਜ ਸਾਹਿਬ ਨਾਲ ਮੇਰਾ ਬੜਾ ਵਧੀਆ ਉਹਨਾਂ ਨਾਲ ਇੰਟਰੈਕਸ਼ਨ ਰਿਹਾ। ਕਈ ਵਾਰੀ ਕੋਈ ਵਿੱਚੋਂ ਪੰਚ ਜਿਹਾ ਵੀ ਛੱਡ ਦਿੰਦੇ ਨੇ, ਹਲਕਾ ਜਿਹਾ ਥੋੜ੍ਹਾ ਜਿਹਾ, ਬਹੁਤ ਸੋਹਣਾ ਰਿਹਾ ਸਾਰਾ ਮਾਹੌਲ।
ਜੀ ਬਾਈ, ਪੰਜਾਬੀ ਸਿਨੇਮਾ ਦੀ ਗੱਲ ਕੀਤੀ ਜਾਵੇ, ਉੱਤੇ ਸਵਾਲ ਪਹਿਲਾਂ ਸਾਊਥ ਸਿਨੇਮਾ ਨੂੰ ਲੈ ਕੇ ਹੋਇਆ ਸੀ।
ਤੇ ਕੰਮ ਹੈ।
ਸਾਊਥ ਸਿਨੇਮਾ ਦੀਆਂ ਫਿਲਮਾਂ ਡੱਬਡ ਹੋ ਰਹੀਆਂ ਨੇ, ਸਾਡਾ ਪੰਜਾਬੀ
ਸਵਾਲ ਪੁੱਛ ਰਿਹਾ, ਉਹਨੂੰ ਵੀ ਦਿਖਾ ਨਾਲ।
ਸਿਨੇਮਾ ਕਦੋਂ ਉਸ ਲੈਵਲ ਤੇ ਪਹੁੰਚੂਗਾ ਜਦੋਂ ਸਾਡੀਆਂ ਫਿਲਮਾਂ ਡੱਬਡ ਹੋ ਕੇ ਪੂਰੇ ਇੰਡੀਆ ਦੇ ਵਿੱਚ ਜਾਣ?
ਯਾਰ, ਮੈਂ ਨਾ ਇਸ ਦਾ ਆਨਸਰ ਜਿੰਨੀ ਕੁ ਮੈਨੂੰ ਸਮਝ ਆਇਆ ਇਹੀ ਸਮਝਦਾ ਕਿ ਉੱਥੇ ਦੀ ਆਡੀਅੰਸ ਵੀ ਬਹੁਤ ਸ਼ਿੱਦਤ ਨਾਲ ਤੇ ਬਹੁਤ ਇਮਾਨਦਾਰੀ ਨਾਲ ਫੋਲੋ ਕਰਦੀ ਹੈ ਫਿਲਮਾਂ ਨੂੰ।
ਹੁਣ ਨੇੜੇ ਲੈ ਕੇ ਖੰਘ ਆ ਰਹੀ ਮੈਨੂੰ। ਜਦੋਂ ਸਵਾਲ ਪੁੱਛੂਗਾ ਦੋਨੋਂ ਤੇ ਜਦੋਂ ਆਨਸਰ ਦਊਗਾ ਉਦੋਂ ਸਿੰਗਲ।
ਨੋ ਡਾਊਟ ਉੱਥੇ ਟੈਕਨੀਕਲੀ ਬਹੁਤ ਸਾਊਂਡ ਨੇ, ਉਹ ਵੀ ਕੋਸ਼ਿਸ਼ ਕਰਦੇ ਨੇ ਕਿ ਉੱਥੇ ਵਧੀਆ ਫਿਲਮਾਂ ਬਣਾਈਏ, ਬਟ ਉਹਨਾਂ ਦੀ ਆਡੀਅੰਸ ਵੀ ਬਹੁਤ ਸਾਥ ਦਿੰਦੀ ਹੈ, ਉਹਨਾਂ ਦੀ ਪ੍ਰੈਸ ਵੀ ਬਹੁਤ ਸਾਥ ਦਿੰਦੀ ਹੈ, ਜਿੰਨਾ ਮੈਨੂੰ ਨੌਲੇਜ ਹੈ। ਆਪਣੇ ਵਿੱਚ ਕੀ ਹੈ ਕਿ ਆਪਾਂ ਅਜੇ ਸ਼ੁਰੂ ਕੀਤਾ, ਆਪਾਂ ਫਿਲਮ ਬਣਾਉਂਦੇ ਹਾਂ ਇੱਕ ਬਹੁਤ ਵਧੀਆ, ਉਸ ਤੋਂ ਬਾਅਦ
ਹੂੰ
ਬਿਨਾਂ ਲਾਏ।
ਕੋਸ਼ਿਸ਼ ਕਰਦੇ ਹਾਂ ਕਿ ਉੱਦਾਂ ਦੀਆਂ ਹੋਰ ਬਣਾਈਏ, ਫਿਰ ਆਪਾਂ ਮਿਸਫਾਇਰ ਕਰ ਜਾਂਦੇ ਹਾਂ, ਫਿਰ ਆਪਾਂ ਕਿਸੇ ਨਵੀਂ ਫਿਲਮ 'ਤੇ ਜਾਂਦੇ ਹਾਂ।
ਹੂੰ ਜੀ ਹਾਂ।
ਸੋ ਆਪਾਂ ਐਕਸਪਲੋਰ ਕਰ ਰਹੇ ਹਾਂ।
ਹੂੰ
ਜਿੰਨੀਆਂ ਵਧੀਆ ਸਕ੍ਰਿਪਟਾਂ ਆਉਣਗੀਆਂ, ਵਧੀਆ ਕਹਾਣੀਆਂ ਆਉਣਗੀਆਂ, ਜਿੰਨੇ ਸੋਹਣੇ ਕਿਰਦਾਰ ਆਉਣਗੇ, ਉਨਾ ਜ਼ਿਆਦਾ ਆਡੀਅੰਸ ਦਾ ਭਰੋਸਾ ਮਿਲੇਗਾ।
ਕਿਉਂਕਿ ਇਹ ਆਪਾਂ ਮੰਨ ਸਕਦੇ ਵੀ ਜਿਹੜਾ ਸਾਊਥ ਦੀਆਂ ਫਿਲਮਾਂ ਦਾ, ਸਾਰੀਆਂ ਫਿਲਮਾਂ ਦਾ ਕੰਸੈਪਟ ਕਹਿ ਸਕਦੇ ਇੱਕੋ ਜਿਹਾ ਹੀ ਹੁੰਦਾ, ਸਟੋਰੀਜ਼ ਅਲੱਗ ਅਲੱਗ ਭਾਵੇਂ ਹੋ ਸਕਦੀਆਂ ਨੇ, ਇੱਕੋ ਜਿਹੀਆਂ ਹੂੰ।
ਨਹੀਂ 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 ਜੀ, ਸਾਰੀਆਂ ਦਾ ਹੀ ਹੁੰਦਾ, ਡਿਫਰੈਂਟ ਹੁੰਦੇ ਨੇ ਸਰ। ਉਹਨਾਂ ਨੇ ਆਪਣੀ ਕੋਸ਼ਿਸ਼ ਕਰ ਰਹੇ ਨੇ ਤੇ ਆਪਾਂ ਵੀ ਆਹ ਕੋਸ਼ਿਸ਼ ਕੀਤੀ ਹੈ। ਕੋਸ਼ਿਸ਼ ਤੁਸੀਂ ਦੇਖਿਓ ਜਦੋਂ ਫਿਲਮ ਆਉਂਦੀ ਹੈ ਰਾਵੀ ਦੇ ਕੰਢੇ,
ਮੈਂ ਜੋ ਪੋਸਟਰ ਦੇਖ ਰਿਹਾ, ਇੱਕ ਘਰ ਬਣਿਆ ਹੋਇਆ, ਇੱਕ ਸਕੂਟਰ ਖਾਸ ਤੌਰ ਤੇ ਖਿੱਚ ਦਾ ਕੇਂਦਰ ਬਣ ਰਿਹਾ। ਸਕੂਟਰ ਦੀ ਕਿੰਨੀ ਕੁ ਭੂਮਿਕਾ ਇਸ ਫਿਲਮ ਦੇ ਵਿੱਚ, ਮਤਲਬ ਉਹ ਖਿੱਚ ਦਾ ਕੇਂਦਰ ਬਣ ਰਿਹਾ ਉਹ?
ਸਕੂਟਰ ਵੀ ਇੱਕ ਕਿਰਦਾਰ ਹੈ, ਸਕੂਟਰ ਵੀ ਇੱਕ ਕੈਰੈਕਟਰ ਹੈ, ਇੱਕ ਪਰਿਵਾਰ ਦਾ ਬੜਾ ਖਾਸ ਕੈਰੈਕਟਰ ਹੈ।
ਜੀ, ਅਖੀਰ ਦੇ ਵਿੱਚ ਕੀ ਸੁਨੇਹਾ ਦਵੋਗੇ ਪੰਜਾਬੀ?
ਸੁਨੇਹਾ ਮੇਰਾ ਇਹੋ ਹੈ ਜੀ ਕਿ ਜਿੰਨਾ ਪਿਆਰ ਹੋ ਸਕੇ ਓਨਾ ਪਿਆਰ ਵੰਡੀਏ, ਜਿੰਨੀ ਪੋਜ਼ੀਟਿਵਿਟੀ ਹੋ ਸਕੇ ਉਨੀ ਪੋਜ਼ੀਟਿਵਿਟੀ ਫੈਲਾਈਏ, ਆਪਸ ਦੇ ਵਿੱਚ ਮਿਲ ਜੁਲ ਕੇ ਰਹੀਏ, ਇਹੋ ਮੈਂ ਚਾਹੁੰਦਾ।
Thank you by, thank you. ਤੁਸੀਂ ਸੁਣਿਆ ਹਰੀਸ਼ ਵਰਮਾ ਜਿਹੜੇ ਐਕਟਰ ਨੇ ਰਾਵੀ ਦੇ ਕੰਢੇ ਮੂਵੀ ਦੇ, ਤਾਂ ਵਿਸਤਾਰ ਪੂਰਵਕ ਦੱਸਿਆ ਕਿਸ ਤਰੀਕੇ ਦੀ ਫਿਲਮ ਰਹੇਗੀ। Punjab ਪੰਜਾਬੀਆਂ ਦੇ ਪੰਜਾਬੀਅਤ ਨੂੰ ਸਮਰਪਿਤ ਹੋਵੇਗੀ, ਹਰ ਇੱਕ ਕਿਰਦਾਰ ਦੇ ਨਾਲ ਜੁੜੀ ਹੋਈ ਫਿਲਮ ਹੈ, ਜਿਸ ਦੀ ਜਿਹੜੀ ਰਿਲੀਜ਼ਿੰਗ ਡੇਟ ਆ ਉਹ ਜਲਦੀ ਜਿਹੜੀ ਉਹ ਨਸ਼ਰ ਕੀਤੀ ਜਾਵੇਗੀ। ਟੀਜ਼ਰ ਤੇ ਟ੍ਰੇਲਰ ਜਿਹੜਾ ਉਹ ਵੀ ਜਲਦੀ ਜਿਹੜਾ ਉਹ ਆਊਟ ਕੀਤਾ ਜਾਵੇਗਾ। ਮੈਂ ਇੰਦਰਪਾਲ ਸਿੰਘ Dhunna, ਦੇਖ ਰਹੇ ਹੋ Ramza'n ਟੀਵੀ। ਸਤਿ ਸ਼੍ਰੀ ਅਕਾਲ।